ਜਿਹੜੀ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਆ, ਕੋਠੀ ਤਾਂ ਕਾਹਦੀ ਹੈ ਜੀ, ਮਹਿਲ ਤੋਂ ਘੱਟ ਨਹੀਂ ਹੈਗੀ। ਬਹੁਤ ਰੀਝਾਂ ਲਾ ਲਾ ਕੇ ਮਾਲਕ ਨੇ ਸਾਰੀ ਕੋਠੀ ਇਹ ਤਿਆਰ ਕਰਵਾਈ ਹੋਈ ਹੈ, ਜਮਾ ਨਵੀਂ ਬਣੀ ਹੋਈ ਹੈ। ਤੇ ਸਮਾਨ ਵਿੱਚ ਜਿੰਨਾ ਤੁਸੀਂ ਦੇਖੋਗੇ LCD, cooler, fridge, ਜੋ ਕੁਝ ਵੀ ਹੈਗਾ ਜੀ, ਦੀਵਾਨ ਬੈੱਡ, ਬੈੱਡ, ਸੋਫੇ, ਸਾਰਾ ਕੁਝ ਮਾਲਕ ਨੇ ਨਾਲ ਹੀ ਵੇਚਣਾ ਹੈ। ਤੇ ਜਿੰਨਾ ਸਮਾਨ ਹੈ ਸਾਰਾ ਗਾਰੰਟੀ ਦੇ ਵਿੱਚ ਹੈ। ਮਾਲਕ ਨੇ ਕਿਹਾ ਸਾਰਾ ਕੁਝ ਅਸੀਂ ਨਾਲ ਹੀ ਵੇਚ ਦਾਂਗੇ। ਤੇ ਤੁਸੀਂ ਦੇਖੋ ਜੀ ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ, ਸਾਰਾ ਕੁਝ ਅੱਗੇ ਆਪਾਂ ਪੂਰੀ ਗੱਲ ਕਰਦੇ ਹਾਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 7380 ਪੂਰਾ 26173। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਤੁਹਾਡੀ ਵੀ ਲਗਾ ਦਾਂਗੇ। ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੀ, ਕੋਠੀ ਦੇਖਣ ਵਾਲੀ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ।
ਉਹ ਸਾਹਮਣੇ ਜਾਲਾ ਰੋਡ ਰਾਹੋਂ, ਇਹ ਸਿੱਧਾ ਸਾਹਮਣੇ ਪੈਂਦਾ ਆ। ਦੇਖੋ ਮੇਨ ਸੜਕ ਵੱਡੀ, 25-25 ਫੁੱਟ ਦੀਆਂ, 23, 24, 25 ਫੁੱਟ ਦੀਆਂ ਸੜਕਾਂ ਚੌੜੀਆਂ। ਇਹ ਸਾਡਾ ਘਰ ਆ ਜੀ, 60 ਫੁੱਟ ਲੰਬਾ, 40 ਫੁੱਟ ਚੌੜਾ। ਨਵਾਂ ਸ਼ਹਿਰ ਦੇ ਕੋਲ ਰਾਹੋਂ, ਰਾਹੋਂ ਤੋਂ ਅੱਜ ਜਿਹੜਾ ਜਾਲਾ ਰੋਡ ਆ ਮੇਨ ਸਾਨੂੰ ਦਿਖਾਇਆ, ਇਹ ਜਾਲਾ ਰੋਡ ਤੇ ਆ। ਆ ਮੋਹਰਲਾ ਘਰ ਦਾ ਫਰੰਟ, ਇੱਧਰ ਆ ਜਾ। ਇਹ 23 ਫੁੱਟ ਮੂਹਰੇ ਸੜਕ ਆ ਜੀ। ਤੇ ਇਹ ਸਾਡਾ ਘਰ ਆ। ਦੇਖੋ ਮੂਹਰੇ ਪੂਰੀ ਸਿਕਿਉਰਿਟੀ ਦਾ ਇੰਤਜ਼ਾਮ, ਕੈਮਰੇ ਲੱਗੇ ਹੋ ਆ, ਡਬਲ ਗੇਟ। ਤੇ ਆਜੋ ਤੁਹਾਨੂੰ ਬਾਕੀ ਅੰਦਰ ਦਿਖਾ ਦਿੰਨੇ ਆ। ਘਰ ਦੇ ਅੰਦਰ ਵੜਦੇ ਆ ਜੀ, ਆਹ ਸਾਰਾ ਵਿਹੜਾ ਪੂਰਾ ਕਵਰ ਕੀਤਾ ਹੈ, ਛੱਤਿਆ ਆ ਤੇ ਦੋ ਗੱਡੀਆਂ ਆਰਾਮ ਦੇ ਨਾਲ ਪਾਰਕਿੰਗ ਹੁੰਦੀਆਂ ਆ। ਤੇ ਅੰਦਰ ਵੜਦੇ ਆ ਜੀ, ਮੂਹਰੇ ਦੋ ਵਾਸ਼ਰੂਮ, ਇਹ ਬਾਹਰਲੇ ਬੰਨੇ ਇੱਧਰ ਤੇ ਇੱਧਰ ਉੱਪਰ ਡਬਲ ਇਨਵਰਟਰ ਵੈਟਰ ਆ, ਸਾਰਾ ਕੁਝ ਰੱਖਣ ਵਾਸਤੇ। ਤੇ ਹੁਣ ਤੁਹਾਨੂੰ ਡਰਾਇੰਗ ਰੂਮ ਦਿਖਾਲਦੇ ਆ। ਇਹ ਡਰਾਇੰਗ ਰੂਮ ਦੀ ਐਂਟਰੀ।
ਇਹ ਡਰਾਇੰਗ ਰੂਮ 'ਚ ਵੜ ਗਏ ਜੀ, ਫੁੱਲ ਟਾਈਲਾਂ, ਏਸੀ ਲੱਗਾ ਆ, ਝੂਮਰ ਪੱਖੇ, ਡਾਊਨ ਸੀਲਿੰਗ ਸਾਰੀ, ਥੱਲੇ ਨਵੀਆਂ ਟਾਈਲਾਂ। ਸਿਰਫ 3 ਮਹੀਨੇ ਹੋਏ ਆ, 2.5 ਸਾਲ ਹੋ ਗਏ ਆ ਇਹ ਘਰ ਬਣੇ ਨੂੰ ਤੇ ਇਹ ਘਰ ਅਸੀਂ ਸੇਲ ਕਰਨਾ ਆ। ਘਰ ਦੇ ਵਿੱਚ ਕੋਈ ਵੀ ਇੱਕ 0% ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ। ਇੱਕ ਇੱਕ ਚੀਜ਼ ਮੈਂ ਬਹੁਤ ਵਧੀਆ ਤਰੀਕੇ 'ਚ ਲਾਈ ਆ। ਤੇ ਅਸੀਂ YouTube ਦਾ ਕੰਮ ਕਰਦੇ ਆ ਤੇ YouTube ਦਾ ਕੰਮ ਕਰਨਾ ਕਰਕੇ ਅਸੀਂ ਹੁਸ਼ਿਆਰਪੁਰ ਸ਼ਿਫਟ ਹੋਣਾ ਚਾਹੁੰਦੇ ਆ, ਤਾਂ ਕਰਕੇ ਅਸੀਂ ਇਹ ਕੋਠੀ ਆਪਣੀ ਜਿਹੜੀ ਘਰ ਵਾ ਇਹਨੂੰ ਸੇਲ ਕਰਨਾ ਚਾਹੁੰਦੇ ਆ। ਹੋਰ ਕੋਈ ਵੀ 0% ਇਹਦੇ ਵਿੱਚ ਕੋਈ ਕਮੀ ਨਹੀਂ ਗੀ। ਮੈਂ ਬਹੁਤ ਹੀ ਰੀਝਾਂ ਦੇ ਨਾਲ ਇਹ ਘਰ ਬਣਾਇਆ ਆ। ਇਹ ਲੋਬੀ ਆ ਜੀ ਲੰਬੀ, ਤੇ ਇਹਦੇ ਵੀ ਕੰਪਲੀਟ ਟਾਈਲਾਂ ਉੱਪਰ ਤੱਕ, ਫੁੱਲ ਡਾਊਨ ਸੀਲਿੰਗ ਤੁਹਾਡੇ ਸਾਹਮਣੇ ਆ। ਤੇ ਇਹ ਸਾਡੀ ਓਪਨ ਕਿਚਨ, ਕਿਚਨ ਦਾ ਫੁੱਲ ਕੰਮ ਸਿਰਫ 3 ਮਹੀਨੇ ਤਾਜ਼ਾ ਕੀਤਾ, ਨਵਾਂ ਕੀਤਾ ਸਾਰਾ ਹੀ ਫੁੱਲ, ਸਾਰਾ ਬਹੁਤ ਵਧੀਆ ਕੰਮ। ਗੀਜ਼ਰ ਲੱਗਾ ਆ, ਚਿਮਨੀ ਲੱਗੀ ਆ, ਪੂਰਾ ਇਹ ਵੀ ਫੁੱਲ ਟਾਈਲਾਂ। ਕੋਈ ਕਿਸੇ ਤਰ੍ਹਾਂ ਦੀ ਇੰਨਾ ਵੀ ਕਿਤੇ ਕੰਮ ਕਰਨੇ ਦੀ ਕੋਈ ਜ਼ਰੂਰਤ ਨਹੀਂ ਗੀ। ਤੇ ਇਹ ਸਾਰਾ ਕੰਪਲੀਟ। ਉਸ ਤੋਂ ਬਾਅਦ ਇਹ ਸਾਡੀਆਂ ਲੋਬੀ ਤੋਂ ਬਾਅਦ ਮੇਨ ਅੰਦਰ ਐਂਟਰ, ਤੇ ਇਹ ਸਾਡੀ ਟਫਨ ਸ਼ੀਸ਼ਾ, ਸਭ ਤੋਂ ਵਧੀਆ ਟਫਨ ਸ਼ੀਸ਼ਾ, ਬਹੁਤ ਵਧੀਆ ਕੰਮ। ਉਹ ਤੱਕ ਸਿਖਰ ਤੱਕ ਟਾਈਲਾਂ ਲੱਗੀਆਂ ਆ। ਇਹ ਉੱਪਰ ਨੂੰ ਸਾਡੇ ਪੌੜੀ ਜਾਂਦੀ ਆ। ਟੋਟਲ ਪੱਥਰ ਦਾ ਸਾਰੇ ਕੰਮ ਹੋਇਆ ਆ, ਟਾਈਲਾਂ ਦਾ ਟੋਟਲ ਕੰਮ ਹੋਇਆ ਆ। ਇਹ ਪਹਿਲਾ ਰੂਮ, ਬੈੱਡਰੂਮ, ਇਹਦੇ ਵੀ ਫੁੱਲ ਡਾਊਨ ਸੀਲਿੰਗ ਹੋਈ ਹੋਆ, ਉੱਪਰ ਤੱਕ ਟਾਈਲਾਂ ਲੱਗੀਆਂ ਆ, ਏਸੀ ਲੱਗਾ ਆ, ਨਵਾਂ ਬੈੱਡ, ਡਰੈਸਿੰਗ ਟੇਬਲ, ਅਲਮਾਰੀ, ਜੇ ਕੋਈ ਵਿੱਚ ਵੀ ਸਮਾਨ ਲੈਣਾ ਚਾਹੁੰਦਾ ਆ, ਸੇਮ ਇੱਕੋ ਕਲਰ ਦੀਆਂ ਸਾਰੀਆਂ ਟਾਈਲਾਂ ਨੀਚੇ। ਉਸ ਤੋਂ ਬਾਅਦ ਇੱਧਰ ਅੰਦਰ ਸਾਡਾ ਅਟੈਚ ਬਾਥਰੂਮ, ਇਹ ਵੀ ਸਿਖਰ ਤੱਕ ਟਾਈਲਾਂ ਲੱਗੀਆਂ ਆ, ਪੱਖੇ ਲੱਗੇ ਹੋਆ, ਟੂਟੀਆਂ ਸਭ ਤੋਂ ਵਧੀਆ ਕੰਪਨੀ ਦੇ, ਵਧੀਆ ਇੱਕ ਨੰਬਰ ਆ, ਇੱਕ ਨੰਬਰ ਦੀ ਅੰਦਰ ਟੂਟੀਆਂ, ਨੀਚੇ ਸਾਰੇ ਟਾਈਲਾਂ ਲੱਗੀਆਂ ਆ, ਅਲਮੂਨੀਅਮ ਦੇ ਦਰਵਾਜ਼ੇ ਆ। ਕੋਈ ਵੀ ਕਿਸੇ ਤਰ੍ਹਾਂ ਦਾ ਵੀ ਇੱਕ ਪੈਸੇ ਦੀ ਵੀ ਲੋਨ ਦੀ ਚਿੰਤਾ ਨਹੀਂ ਹੈਗੀ।
ਆਹ ਸਾਡਾ ਨੰਬਰ 2 ਦੂਜਾ ਬੈੱਡਰੂਮ ਸੈਂਟਰ। ਇਹ ਅਸੀਂ ਪੂਜਾ ਰੂਮ ਵੀ ਬਣਾਇਆ ਆ, ਇਹਦੇ ਵੀ ਡਾਊਨ ਸੀਲਿੰਗ ਹੋਈ ਹੋਆ, ਟਾਈਲਾਂ ਉੱਪਰ ਤੱਕ ਵਾ ਤੇ ਇਹ ਵੀ ਬੈੱਡਰੂਮ ਆ। ਇਹਦੇ ਇੱਧਰ ਸਾਡੇ ਲਾਈਟ ਵਾਸਤੇ ਉੱਪਰ ਟਾਈਲ ਲੱਗਿਆ, ਚਾਦਰਾਂ ਪਈਆਂ, ਝਾਨਾ ਬਣਾਇਆ, ਯਾਨੀ ਕਿ ਫੁੱਲ ਸਿਕਿਉਰਿਟੀ। ਉੱਪਰੋਂ ਵੀ ਦਿਖਾਵਾਂਗੇ ਤੁਹਾਨੂੰ, ਇੱਧਰ ਵੀ, ਇਹਦੇ ਵੀ ਫੁੱਲ ਟਾਈਲਾਂ ਉੱਪਰ ਤੱਕ ਲੱਗੀਆਂ ਆ ਤੇ ਤਾਜ਼ੇ ਪਾਣੀ ਦੀ ਬਾਲ ਬਾਲ ਟੈਂਕੀ ਵਾਲਾ, ਮਸ਼ੀਨ ਕੱਪੜੇ ਧੋਣ ਵਾਲੀ ਇੱਥੇ। ਇੱਕ ਇੱਕ ਚੀਜ਼ ਦੇ ਉੱਤੇ, ਇੱਕ ਇੱਕ ਟਾਇਲ ਦੇ ਉੱਤੇ ਦੇਖੋ, ਇੱਕ ਇੱਕ ਟਾਇਲ ਦੇ ਉੱਤੇ ਅਸੀਂ ਅਲਮੂਨੀਅਮ ਦੀ ਫਿਟਿੰਗ ਕੀਤੀ ਹੋਆ ਕਿ ਟਾਇਲ ਦੀ ਨੁੱਕਰ ਵੀ ਨਾ ਖਰਾਬ ਹੋਵੇ, ਫੁੱਲ ਫੁੱਲ ਵਧੀਆ। ਤੇ ਇੱਧਰ ਨੂੰ ਆ ਜਾਈਏ, ਇਹ ਸਾਡੇ ਆਹ ਗੀਜ਼ਰ ਲੱਗਾ ਆ ਗੈਸ ਵਾਲਾ ਤੇ ਆਹ ਅਟੈਚ ਬਾਥਰੂਮ ਇੱਧਰ, ਇਹ ਅਟੈਚ ਬਾਥਰੂਮ, ਇਹਦੀ ਵੀ ਫੁੱਲ ਸਿਖਰ ਤੱਕ ਟਾਈਲਾਂ ਲੱਗੀਆਂ ਆ ਤੇ ਵਧੀਆ ਡਿਵਾਈਡਰ ਲੱਗੇ ਹੋਆ। ਗੀਜ਼ਰ ਦਾ ਪੂਰਾ ਸਾਰੇ ਪਾਣੀ ਗਰਮ ਆਉਂਦਾ ਆ। ਅੰਦਰ ਵਾਸ਼ ਬੇਸਿਨ ਵੀ ਲੱਗੇ ਹੋਆ, ਇੰਗਲਿਸ਼ ਸੀਟ ਵੀ ਲੱਗੀ ਹੋਆ ਨਹਾਉਣ ਵਾਸਤੇ, ਸ਼ਾਵਰ ਸਾਰਾ ਕੁਝ ਪੂਰਾ। ਤੇ ਇੱਧਰ ਨਾਲ ਹੀ ਅਟੈਚ ਇਹ ਸਾਡਾ ਤੀਜਾ ਬੈੱਡਰੂਮ, ਇਹਦੇ ਵੀ ਫੁੱਲ ਡਾਊਨ ਸੀਲਿੰਗ ਹੋਈ ਹੋਆ, ਫੁੱਲ ਟਾਈਲਾਂ ਲੱਗੀਆਂ ਆ ਉੱਪਰ ਤੱਕ ਤੇ ਕੈਮਰੇ, ਇਨਵਰਟਰ ਦਾ ਸਾਰਾ ਫੁੱਲ ਟੋਟਲ ਹੋਇਆ ਆ। ਕੋਈ ਕਿਸੇ ਕਿਸਮ ਦਾ ਇੱਕ ਵੀ ਕਿਤੇ ਪੈਸਾ ਲਾਉਣ ਦੀ ਕੋਈ ਜ਼ਰੂਰਤ ਨਹੀਂ, ਸਾਰੇ ਨਵਾਂ। ਟੋਟਲ 2.5 ਸਾਲ ਹੋਏ ਆ ਇੱਕ ਕੋਠੀ ਬਣੀ ਨੂੰ, ਲੇਕਿਨ ਅੱਜ ਜਿਹੜਾ ਟਾਈਲਾਂ ਦਾ ਕੰਮ ਹੋਇਆ ਇਹ ਸਿਰਫ 3 ਜਾਂ 4 ਮਹੀਨੇ ਹੋਏ ਆ ਇੱਧਰ। ਇਹ ਵੀ ਪੂਰਾ ਕੰਮ ਹੋਇਆ ਆ। Total lobby, drawing room, open kitchen, 1, 2, 3 bedroom ਤੇ ਉਸ ਤੋਂ ਬਾਅਦ ਤੁਹਾਨੂੰ ਉੱਪਰਲਾ ਕੋਠੇ ਦੀ ਛੱਤ ਦਾ ਦਿਖਾਲਦੇ ਆ। ਬਾਕੀ ਜੇ ਕਿਸੇ ਨੇ, ਤਿੰਨ ਏਸੀ ਲੱਗੇ ਆ, ਤਿੰਨੇ ਹੀ ਨਵੇਂ। ਇਹ ਏਸੀ ਨਵਾਂ ਲੱਗਿਆ, 2-3 ਮਹੀਨੇ ਹੋਏ ਆ ਹੁਣੇ ਲਵਾਇਆ। ਇਹ LCD ਬਿਲਕੁਲ ਨਵੀਂ 75 ਇੰਚ ਦੀ। ਇਹ LCD ਕੈਮਰਾ ਵਾਸਤੇ, ਦੋ ਵਾਈਫਾਈ, ਜੀਓ ਫਾਈਬਰ ਤੇ ਨੈਟ ਪਲੱਸ ਦਾ। ਤੇ ਉਸ ਤੋਂ ਬਾਅਦ ਇਹ ਤਿੰਨ ਕਮਰੇ ਹੋ ਗਏ, ਕਿਚਨ ਖੁੱਲ੍ਹੀ ਹੋ ਗਈ, ਮੇਨ ਐਂਟਰੈਂਸ। ਇਹ ਹੁਣ ਤੁਹਾਨੂੰ ਉੱਪਰਲਾ ਦਿਖਾ ਦਿੰਦੇ ਆ। ਫੁੱਲ ਫਰਸ਼, ਟੈਲਾਂ, ਟਫਨ ਸ਼ੀਸ਼ਾ, ਗਲਾਸ, ਸਾਰਾ ਟਫਨ ਆ। ਇੱਕ ਨੰਬਰ ਦਾ ਕੰਮ ਹੋਇਆ ਆ। ਇਹ ਛੱਤ ਦੀਆਂ ਉੱਪਰ ਜਾਣ ਦਾ ਰਸਤਾ। ਇਹ ਇੱਕ ਵੱਡਾ ਰੂਮ ਸਟੋਰ ਨੂੰ ਵਰਤ ਸਕਦੇ ਆ ਤੇ ਉੱਪਰ ਹੈ ਵੱਡਾ, ਜੋ ਵੀ ਰੱਖ ਸਕਦੇ ਆ ਤੁਸੀਂ ਸਮਾਨ। ਪਹਿਲੀ ਐਂਟਰੀ ਛੱਤ ਦੀ ਏਰੀਆ, ਡਬਲ ਡਬਲ ਲੈਂਟਰ ਦੇ ਉੱਤੇ ਟਾਇਲ ਲੱਗੀ ਆ। ਲਾਈਟ ਵਾਸਤੇ ਜਿਹੜਾ ਝਰਨਾ ਲੱਗਿਆ ਹੈ ਉਹ ਆ। ਇਹ ਇੱਕ ਨੰਬਰ ਕਮਰੇ ਦਾ ਜਿਹੜਾ ਏਸੀ ਉਹਦਾ ਪੱਖਾ। ਇਹ ਉੱਪਰ ਜਿੱਥੇ ਪਾਣੀ ਵਾਲੀ ਟੈਂਕੀ ਆ, ਉੱਪਰ ਪੌੜੀ ਲੱਗੀ ਆ, ਟੈਂਕੀ ਕਵਰ ਆ, ਸਾਰਾ ਕੁਝ ਉੱਤੇ ਕਵਰ ਕੀਤਾ ਆ। ਆਲੇ ਦੁਆਲੇ ਖੁੱਲ੍ਹਾ ਏਰੀਆ ਆ। ਹਜੇ ਇੱਥੇ ਮਕਾਨ ਬਣਦੇ ਆ ਤੇ ਕੁਛ ਪਏ ਆ ਪਲਾਟ ਖਾਲੀ। ਤੇ ਬਿਲਕੁਲ ਸਾਹਮਣੇ ਜਾਲੜਾ ਰੋਡ ਫਰੰਟ, ਜਿਹੜਾ ਮੇਨ ਰੋਡ ਆ ਜਾਲੜਾ ਰੋਡ ਦਾ ਉਹ ਆ, ਕੋਲ ਬਾਜ਼ਾਰ ਆ ਬਿਲਕੁਲ 5 ਮਿੰਟ ਦਾ ਸਿਰਫ ਸਫ਼ਰ। ਇੰਨੀ ਜਗ੍ਹਾ ਅਸੀਂ ਲੈਂਟਰ ਨਹੀਂ ਪਵਾਇਆ, ਟੀਨਾਂ ਪਵਾਈਆਂ ਇਸ ਕਰਕੇ ਵੀ ਅੰਦਰ ਨੂੰ ਧੁੱਪ ਜਿਹੜੀ ਆ ਸਾਡੇ ਸਿੱਧੀ ਅੰਦਰ ਜਾਂਦੀ ਆ। ਤੇ ਉਹ ਸਾਹਮਣੇ ਟੈਂਕੀ ਪਾਣੀ ਵਾਲੀ, ਉਹਦੇ ਉੱਪਰ ਅਸਮਾਨੀ ਬਿਜਲੀ ਵਾਸਤੇ ਫੁੱਲ ਅਰਥਿੰਗ, ਘਰ ਦਾ ਅਰਥਿੰਗ ਔਰ ਅਸਮਾਨੀ ਬਿਜਲੀ ਵਾਸਤੇ ਟੋਟਲ ਕੰਪਲੀਟ, ਕੋਈ ਕਿਸੇ ਤਰ੍ਹਾਂ ਦੀ ਚਿੰਤਾ ਵਾਲੀ ਗੱਲ ਨਹੀਂ ਹੈਗੀ।
ਇਹ ਜੇ ਕਿਸੇ ਨੇ ਸਮਾਨ ਵੀ ਲੈਣਾ ਹੋਵੇ, ਅਸੀਂ ਵਿੱਚ ਜਿਹੜਾ ਨਵਾਂ ਸਮਾਨ ਆ ਸਾਰਾ ਹੀ ਕੰਪਲੀਟ ਸਮਾਨ ਵੀ ਦੇ ਦੇਵਾਂਗੇ, ਬਿਨਾਂ ਸਮਾਨ ਤੋਂ ਵੀ, ਯਾਨੀ ਕਿ ਜਿਹਦਾ ਜਨਰੇਟਰ ਵੀ ਆ ਤੇ ਡਬਲ ਬੈਟਰ ਆ, ਵੱਡਾ ਇਨਵਰਟਰ, ਇੱਕ ਏਸੀ ਇਹ ਲੱਗਾ ਆ ਤੇ ਸਮਰਸੀਬਲ ਦਾ ਬੋਰ ਫੁੱਲ ਆਟੋਮੈਟਿਕ, ਟੈਂਕੀ ਭਰਨ ਤੇ ਬੰਦ ਹੋ ਜਾਂਦੀ ਹੈ, ਸਾਰਾ ਹੀ ਆਟੋਮੈਟਿਕ ਕੰਮ ਆ ਸਾਰਾ ਹੀ। ਤੇ ਕੋਈ ਕਿਸੇ ਤਰ੍ਹਾਂ ਦਾ ਵਾਸ਼ ਬੇਸਿਨ ਸਾਰਾ ਹੀ ਕੰਪਲੀਟ, ਬਾਹਰੋਂ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ, ਕੋਈ ਵੀ ਕਿਸੇ ਬੰਨਿਓ ਕੋਈ ਵੀ ਇੰਨਾ ਵੀ ਖਤਰਾ ਨਹੀਂ ਹੈਗਾ ਵੀ ਕੋਈ ਆ ਸਕਦਾ ਆ। ਤੇ ਇਹ ਮੇਨ ਸਾਡਾ ਬਿਜਲੀ ਦਾ ਲਾਈਟ ਦਾ ਸਾਰਾ ਸਿਸਟਮ, ਇਹ ਅਸਮਾਨੀ ਬਿਜਲੀ ਵਾਸਤੇ ਅਰਥਿੰਗ ਸਾਰਾ ਕੁਝ ਇਹਦੇ ਵਿੱਚ। ਇਹ ਅਰਥਿੰਗ ਦੇ ਥੱਲੇ ਇੱਥੇ ਅਰਥਿੰਗ ਹੋਇਆ, ਇਹ ਹੁਣ ਅਸੀਂ ਬਾਅਦ ਚ ਕਰਵਾਇਆ ਅਰਥਿੰਗ ਸਾਰਾ, ਤਾਂ ਕਰਕੇ ਇੱਥੇ ਹਜੇ ਅਸੀਂ ਦੂਜਾ ਟਾਈਲਾਂ ਨਹੀਂ ਲਵਾਈਆਂ, ਇਸ ਕਰਕੇ ਇਹ ਅਰਥਿੰਗ ਕਰਵਾਉਣਾ ਕਰਕੇ। ਤੇ ਬਾਕੀ ਇਹ ਸਾਰਾ ਘਰ ਅਸੀਂ ਸੇਲ ਕਰਨਾ ਆ, ਵਿੱਚ ਸਮਾਨ ਵੀ ਦੇ ਦੇਵਾਂਗੇ ਜੇ ਕਿਸੇ ਨੇ ਸਮਾਨ ਲੈਣਾ ਆ। ਤੇ ਜਿਵੇਂ ਕਿ ਜਨਰੇਟਰ, ਇਨਵਰਟਰ, ਏਸੀ, ਵੱਡੀ LCD, ਛੋਟੀ LCD, ਸਾਰੀਆਂ ਗਾਰੰਟੀ ਦੇ ਵਿੱਚ ਆ, ਫਰਿੱਜ, ਡਬਲ ਬੈੱਡ, ਸਿੰਗਲ, ਦੋ ਦੀਵਾਨ ਬੈੱਡ, ਡਰੈਸਿੰਗ ਟੇਬਲ, ਰੂਮ, ਜੋ ਵੀ ਅੰਦਰ ਹੁੰਦਾ ਆਪਣਾ, ਸੋਫੇ ਲੱਗੇ ਹੋਏ ਆ ਸਾਰੇ, ਤੇ ਸਾਰਾ ਕੁਝ ਇੱਦਾਂ ਹੀ ਦੇ ਦੇਵਾਂਗੇ ਵਿੱਚ ਵਿਦ ਜਨਰੇਟਰ। ਜੇ ਕਿਸੇ ਨੇ ਲੈਣਾ ਹੋਵੇ ਤੇ ਫਿਰ ਆਪਾਂ ਤੁਹਾਨੂੰ ਨੰਬਰ ਦਵਾਂਗੇ, ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਫਿਰ ਤੁਹਾਨੂੰ ਦੱਸ ਦਈਏ, ਮੇਨ ਨਵਾਂ ਸ਼ਹਿਰ ਤੋਂ 10 ਕਿਲੋਮੀਟਰ ਦੂਰ ਰਾਹੋਂ, ਰਾਹੋਂ ਸਿਰਫ ਸਾਡੇ ਕੋਲ 5 ਮਿੰਟ ਦੂਰ। ਉਹ ਮੇਨ ਸਾਹਮਣੇ ਰੋਡ ਚੱਲਦਾ ਆ, ਮੇਨ ਜਾਲੜਾ ਰੋਡ ਜਿਹਨੂੰ ਕਹਿੰਦੇ ਆ, ਉਹ ਆ। ਫਿਰ ਤੁਹਾਨੂੰ ਦਿਖਾ ਦਈਏ, ਇਹ ਸਾਡਾ ਖੁੱਲੀ ਸੜਕਾਂ, 24-24 ਫੁੱਟ ਦੀਆਂ ਸੜਕਾਂ ਆ, ਕੋਈ ਕਿਸੇ ਬੰਨੇ ਕੋਈ ਚਿੰਤਾ ਨਹੀਂ। ਜੇ ਹੋਰ ਕਿਸੇ ਨੇ ਨਾਲ ਕੋਈ ਪਲਾਟ ਲੈਣਾ ਹੋਵੇ ਤੇ ਉਹਨੂੰ ਪਲਾਟ ਵੀ ਮਿਲ ਸਕਦੇ ਆ, ਪਲਾਟ ਵੀ ਮਿਲ ਸਕਦੇ ਆ। ਜੇ ਕਿਸੇ ਨੇ ਪਲਾਟ ਲੈਣਾ ਹੋਵੇ, ਪਲਾਟ ਵੀ ਮਿਲ ਸਕਦੇ ਆ। ਬਾਕੀ ਇਹ ਘਰ ਆ ਤੇ ਜਿਹਨੇ ਵੀ ਸਾਨੂੰ ਜੇ ਕਿਸੇ ਲੈਣ ਦਾ ਚਾਹਵਾਨ ਹੋਵੇ ਤੇ ਅਸੀਂ ਰੇਟ ਨਹੀਂ ਦੱਸਦੇ ਇਹਦੇ ਵਿੱਚ, ਕਿਉਂਕਿ ਜੇ ਸਮਾਨ ਦਾ ਰੇਟ ਲੈ, ਵਿਦ ਸਮਾਨ ਲੈਣਾ ਆ, ਨਵਾਂ ਸਮਾਨ ਜਿਹੜਾ ਸਾਰਾ ਗਰੰਟੀ ਦੇ ਵਿੱਚ, ਵਾਰੰਟੀ ਦੇ ਵਿੱਚ, ਤੇ ਉਹ ਦਵਾਂਗੇ। ਤੇ ਜੇ ਬਿਨਾਂ ਗਰੰਟੀ ਵਾਰੰਟੀ ਤੋਂ ਸਮਾਨ ਹੋਊਗਾ, ਜਿਹੜਾ ਮਤਲਬ ਨਹੀਂ ਹੈਗਾ ਪੁਰਾਣਾ, ਉਹ ਅਸੀਂ ਨਹੀਂ ਦੇਣਾ ਹੈਗਾ। ਸਾਰਾ ਹੀ ਨਵਾਂ ਸਮਾਨ ਆ ਜਿਹੜਾ ਅਸੀਂ ਦੇਣਾ ਆ। ਤੇ ਜੇ ਕਿਸੇ ਨੇ ਲੈਣਾ ਹੋਵੇ ਤੇ ਸਾਡੇ ਨਾਲ ਗੱਲਬਾਤ ਕਰੇ, ਅਸੀਂ ਟੈਲੀਫੋਨ ਨੰਬਰ ਦੇ ਦੇਣਾ ਹੈ। ਓਕੇ।